ਨਮਸਕਾਰ, ਤੁਸੀਂ ਦੇਖ ਰਹੇ ਹੋ Azad Bharat News. Azad Bharat News ਦੇਖਣ ਵਾਲੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਸਵਾਗਤ ਕਰਦਾ ਹਾਂ। ਦੇਖਦੇ ਰਹੋ Azad Bharat News.
ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਕੋਟਕਪੂਰਾ ਦੀ ਪੁਰਾਣੀ ਦਾਣਾ ਮੰਡੀ ਵਿਖੇ, ਜਿੱਥੇ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਸੁਸਾਇਟੀ ਜੋ ਮਤਲਬ ਕੋਟਕਪੂਰਾ ਦੇ ਇੱਕ ਚੰਗੇ ਕਾਰਜ ਕਰ ਰਹੀ ਹੈ। ਇਸ ਤੋਂ ਪਹਿਲਾਂ ਇਹਨਾਂ ਨੇ ਕੰਨਿਆਦਾਨ ਕਰਵਾਏ ਸੀਗੇ, ਉਸ ਤੋਂ ਬਾਅਦ ਇਹਨਾਂ ਨੇ ਰੋਟੀ ਬੈਂਕ ਖੋਲ੍ਹਿਆ, ਜਿਹੜਾ 20 ਰੁਪਏ ਪਰ ਥਾਲੀ ਰੱਖਿਆ ਗਰੀਬ ਲੋਕਾਂ ਨੂੰ ਖਾਣਾ ਖਵਾਉਣ ਵਾਸਤੇ। ਜਿਹੜੇ ਲੋਕ ਮਤਲਬ ਜਿਨ੍ਹਾਂ ਕੋਲ ਜ਼ਿਆਦਾ ਪੈਸੇ ਹੈ ਨਹੀਂ, ਉਹ ਥੋੜ੍ਹੇ ਪੈਸਿਆਂ ਵਿੱਚ ਆਪਣਾ ਜਿਹੜਾ ਭੋਜਨ ਕਰ ਸਕਣ ਭਰਪੇਟ। ਤੇ ਇਸ ਦੇ ਨਾਲ ਹੀ ਜਿਹੜਾ ਅੱਜ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੋ ਨਿਰਮਾਤਾ ਸੀਗੇ ਸੰਵਿਧਾਨ ਦੇ, ਉਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ, ਜਿੱਥੇ ਲੋਕਾਂ ਨੇ ਪੈਦਲ ਮਾਰਚ ਕੱਢ ਕੇ ਬਾਬਾ ਸਾਹਿਬ ਦਾ ਜਿਹੜਾ ਸੰਦੇਸ਼ ਜਿਹੜਾ ਲੋਕਾਂ ਤੱਕ ਪਹੁੰਚਾਉਣ ਵਾਸਤੇ ਉਹਨਾਂ ਦਾ ਤੇ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਉੱਥੇ ਹੀ ਇਹ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਸੁਸਾਇਟੀ ਵੱਲੋਂ ਜਿਹੜਾ ਇੱਕ ਚਾਹ ਦਾ ਲੰਗਰ ਲਗਾਇਆ ਗਿਆ ਉਹਨਾਂ ਵਾਸਤੇ, ਤੇ ਨਾਲ ਉਹਨਾਂ ਨੇ ਹੋਰ ਵੀ ਜਿਹੜੀਆਂ ਸੇਵਾਵਾਂ ਉਹਨਾਂ ਦੀਆਂ ਚੱਲ ਰਹੀਆਂ। ਆਓ ਆਪਾਂ ਜਾਣਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦੇ ਦਿਨ ਜੀ ਡਾਕਟਰ ਭੀਮ ਰਾਓ ਅੰਬੇਦਕਰ, ਸਹੀ ਨਾਮ ਉਹਨਾਂ ਦਾ ਡਾਕਟਰ ਭੀਮ ਰਾਓ ਰਾਮ ਜੀ ਅੰਬੇਦਕਰ ਹੈ ਜੀ। ਅੱਜ ਦੇ ਹੀ ਦਿਨ ਯਾਨੀ ਕਿ 14 ਅਪ੍ਰੈਲ 1891 ਵਿੱਚ ਉਹਨਾਂ ਦਾ ਜਨਮ ਹੋਇਆ ਸੀ। ਦੇਖੋ, ਆਮ ਜਨਤਾ ਨੂੰ ਹੱਕ ਦਿਵਾਉਣ ਵਾਲੇ ਉਹੀ ਹੈ, ਕਿਉਂਕਿ ਉਹ ਆਪਣੇ ਸੰਵਿਧਾਨ ਦੇ ਰਚੇਤਾ ਨੇ। ਤੇ ਉਹਨਾਂ ਦੇ ਜਨਮ ਦਿਹਾੜੇ ਤੇ ਸਾਡੀ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਸਾਰੇ ਸ਼ਹਿਰ ਵਾਸੀ, ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ ਹੈ ਜੀ। ਅੱਜ ਦੇ ਦਿਨ ਸੋਹਮ Sports and Culture Society ਵੱਲੋਂ ਇੱਕ ਯਾਤਰਾ ਕੱਢੀ ਗਈ, ਜੋ ਕਿ ਜਾਗਰੂਕਤਾ ਯਾਤਰਾ ਸੀ।
Sports and
ਬਹੁਤ ਵਧੀਆ ਯਾਤਰਾ ਨਿਕਲੀ ਇਹਨਾਂ ਦੀ, ਬਹੁਤ ਜ਼ਿਆਦਾ ਭਾਰੀ ਇਕੱਠ ਸੀਗਾ ਤੇ ਉਹਨਾਂ ਨੂੰ ਅਸੀਂ ਸਾਰਿਆਂ ਨੂੰ, ਉਹਨਾਂ ਦੇ ਅਹੁਦੇਦਾਰਾਂ ਨੂੰ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਤੇ ਸ਼ਹਿਰ 'ਚ ਇਹੀ ਸੰਦੇਸ਼ ਦਿੰਦੇ ਹਾਂ ਵੀ ਰਲ ਮਿਲ ਕੇ ਆਪਾਂ ਸਮਾਜ ਨੂੰ ਉੱਚਾ ਚੱਕੀਏ, ਤਾਂ ਜੋ ਕਿਸੇ ਦੇ ਵੀ ਸੁੱਖ ਦੁੱਖ 'ਚ ਆਪਾਂ ਨਾਲ ਸ਼ਰੀਕ ਹੋਈਏ, ਤਾਂ ਕਿ ਉਹਦਾ ਸੁੱਖ ਵੀ ਵਧੇ ਤੇ ਉਹਦਾ ਦੁੱਖ ਵੀ ਘਟੇ। ਇਸੇ ਤਰ੍ਹਾਂ ਆਪਾਂ ਜੈ ਸ਼੍ਰੀ ਰਾਮ, ਜੈ ਸ਼੍ਰੀ ਬਾਲਾ ਜੀ।
ਸਾਡੇ ਨਾਲ ਇੱਥੇ ਕਲੱਬ ਦੇ ਜੋ ਚੇਅਰਮੈਨ ਨੇ, ਉਹ ਵੀ ਮੌਜੂਦ ਨੇ ਸਾਡੇ ਨਾਲ।
ਜੈ ਸ਼੍ਰੀ ਰਾਮ, ਜੈ ਸ਼੍ਰੀ ਭੀਮ। ਅੱਜ ਸਾਡੇ ਡਾਕਟਰ ਭੀਮ ਰਾਓ ਰਾਮ ਜੀ ਅੰਬੇਡਕਰ ਜੀ ਦਾ ਜਨਮ ਦਿਹਾੜਾ ਹੈ। ਸੋ ਅੱਜ ਜੋ ਯਾਤਰਾ ਕੱਢੀ ਗਈ ਹੈ, ਬੜਾ ਭਾਰੀ ਇਕੱਠ ਸੀ। ਸੋ ਉਹ ਸਾਰੇ ਸ਼ਹਿਰ 'ਚ ਹੁੰਦੇ ਹੋਏ, ਬੱਤੀਆਂ ਵਾਲੀ ਚੌਕ 'ਚ ਹੁੰਦੇ ਹੋਏ, ਮੇਨ ਬਾਜ਼ਾਰ 'ਚ ਹੁੰਦੇ ਹੋਏ, ਬਾਲਾ ਜੀ ਪੁਰਾਣੀ ਦਾਣਾ ਮੰਡੀ 'ਚ ਉੱਤੇ ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਨੇ ਇੱਕ ਛੋਟਾ ਜਿਹਾ ਚਾਹ ਦਾ ਉੱਤੇ ਲੰਗਰ ਲਾਇਆ। ਸੋ ਸਾਰੇ ਜੋ ਸਾਡੇ ਵੀਰ ਸੀ, ਉਹਨਾਂ ਨੂੰ ਪਿਲਾਈ। ਤੇ ਅਸੀਂ ਅੱਜ ਜਿਹੜੇ ਇਹ ਸੰਵਿਧਾਨ ਜਿਹੜਾ ਲਿਖਿਆ ਗਿਆ ਸੀ, ਇਹ ਡਾਕਟਰ ਭੀਮ ਰਾਓ ਰਾਮ ਜੀ ਅੰਬੇਡਕਰ ਜੀ ਨੇ ਲਿਖਿਆ ਸੀ। ਜੋ ਆਪਾਂ ਦੇਖ ਰਹੇ ਜੀ ਲੋਕ ਸਭਾ, ਵਿਧਾਨ ਸਭਾ 'ਚ, ਉਹ ਇਹਨਾਂ ਦਾ ਹੀ ਸੰਵਿਧਾਨ ਉਹ ਆਪਣੇ ਤੇ ਲਾਗੂ ਹੁੰਦਾ। ਤੇ ਸੋ ਅਸੀਂ ਤਾਂ ਅੱਜ ਜਨਮ ਦਿਹਾੜੇ ਤੇ ਆਈਓ ਕਹਾਂਗੇ ਵੀ ਆਪਾਂ ਰਲ ਮਿਲ ਕੇ ਇਹਨੂੰ ਖੁਸ਼ੀਆਂ ਨਾਲ ਮਨਾਈਏ, ਜਿਹੜਾ ਕਿ ਆਪਾਂ ਨੂੰ ਇਹ ਸੰਵਿਧਾਨ ਇਹਨਾਂ ਨੇ, ਡਾਕਟਰ ਸਾਹਿਬ ਨੇ ਦਿੱਤਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਸ਼ਾਮ।
ਇਸ ਦੇ ਨਾਲ ਹੀ ਸਾਡੇ ਕੋਟਕਪੂਰਾ ਦੇ ਇੱਕ ਸਮਾਜ ਸੇਵੀ ਵੀ ਨੇ, ਜੋ ਇੱਕ ਐਂਕਰ ਵੀ ਨੇ ਬਹੁਤ ਵਧੀਆ, ਤੇ ਉਸ ਦੇ ਨਾਲ ਇਹ ਜਿਹੜੇ ਮੌਜੂਦ ਨੇ ਉਹਨਾਂ ਨਾਲ ਗੱਲ ਕਰਦੇ ਆ, ਵਰਿੰਦਰ ਕਟਾਰੀਆ ਜੀ।
ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ ਵੱਲੋਂ ਅੱਜ ਸਾਡੇ ਕੌਮ ਦੇ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਜੀ ਅੰਬੇਦਕਰ, ਜਿਨ੍ਹਾਂ ਦਾ ਕਿ ਅੱਜ ਜਨਮ ਦਿਨ ਹੈ, ਔਰ ਸਾਡੇ ਲੋਕਤੰਤਰ ਦਾ ਜੋ ਉਹਨਾਂ ਨੇ ਸੰਵਿਧਾਨ ਰਚਿਆ, ਪੂਰੀ ਦੁਨੀਆ ਦੇ ਵਿੱਚ ਭਾਰਤ ਦਾ ਸਭ ਤੋਂ ਵੱਡਾ ਸੰਵਿਧਾਨ ਆ, ਸਾਡਾ ਹੱਕ ਦਿਵਾਉਣ ਵਾਲੇ ਡਾਕਟਰ ਭੀਮ ਰਾਓ ਜੀ ਅੰਬੇਦਕਰ। ਅੱਜ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਸੋਹਣ Sports and Cultural Welfare Society ਵੱਲੋਂ ਜੋ ਅੱਜ ਪੈਦਲ ਮਾਰਚ ਕੀਤੀ ਗਈ ਹੈ, ਔਰ ਉਹਨਾਂ ਨੇ ਵੀ ਲੰਗਰ ਸੇਵਾ ਸਮਿਤੀ ਦਾ ਅੱਜ ਧੰਨਵਾਦ ਕੀਤਾ ਕਿ ਤੁਸੀਂ ਚਾਹ ਪਿਆ ਕੇ ਅੱਜ ਹਰ ਨਾਗਰਿਕ ਨੂੰ ਸਾਡਾ ਮਨ ਖੁਸ਼ ਕਰਤਾ ਹੈ। ਅਸੀਂ ਇੱਕ ਵਾਰੀ ਫਿਰ ਸੋਹਣ Sports and Cultural Welfare Society ਦਾ ਧੰਨਵਾਦ ਕਰਦੇ ਹਾਂ ਕਿ ਅੱਜ ਉਹਨਾਂ ਨੇ ਪੈਦਲ ਮਾਰਚ ਕੱਢ ਕੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਦੇ ਜਿਹੜੇ ਵਿਚਾਰ, ਜਿਹਨੇ ਕਹਿੰਦੇ ਜੀਵਨ ਲੰਬਾ ਹੋਣ ਦੀ ਬਜਾਏ ਮਹਾਨ ਹੋਣਾ ਚਾਹੀਦਾ ਹੈ, ਔਰ ਉਹ ਵਿਚਾਰਾਂ ਦੇ ਨਿਰਮਾਤਾ ਅਸੀਂ ਡਾਕਟਰ ਭੀਮ ਰਾਓ ਜੀ ਅੰਬੇਦਕਰ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਜਨਮ ਦਿਨ ਮੁਬਾਰਕ, ਸੋਹਣ Sports and Cultural Welfare Society.
ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਜਿਹੜਾ ਉੱਪਰ ਬੋਰਡ ਦਿਖ ਰਿਹਾ ਉਹ ਦਿਖਾਇਆ ਜਾਵੇ। ਇਹ ਸੀਗੇ ਜਿਹੜੇ ਸ੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਕੋਟਕਪੂਰਾ ਦੇ ਅਹੁਦੇਦਾਰ ਤੇ ਮੈਂਬਰ ਤੇ ਨਾਲ ਹੀ ਸਮਾਜ ਸੇਵੀ ਕੋਟਕਪੂਰਾ ਦੇ। ਬਹੁਤ ਚੰਗੀ ਗੱਲ ਕੀਤੀ ਇਹਨਾਂ ਨੇ ਤੇ ਇਹ ਜਿਹੜਾ ਇਹਨਾਂ ਦਾ ਪੈਦਲ ਮਾਰਚ ਜਿਹੜਾ ਕੀਤਾ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਮੈਸੇਜ ਨੂੰ ਲੋਕਾਂ ਤੱਕ ਪਹੁੰਚਾਉਣ ਵਾਸਤੇ ਬਹੁਤ ਚੰਗਾ ਉਪਰਾਲਾ ਦੱਸਿਆ ਉਹਨਾਂ ਨੂੰ। ਤੇ ਨਾਲ ਹੀ ਇਹਨਾਂ ਨੇ ਕਿਹਾ ਵੀ ਸ਼ਹਿਰ ਦੇ ਵਿੱਚ ਹੋਰ ਵੀ ਲੋਕਾਂ ਨੂੰ ਜਿਹੜਾ ਵੱਧ ਚੜ੍ਹ ਕੇ ਸਹਿਯੋਗ ਕਰਨਾ ਚਾਹੀਦਾ ਤੇ ਰਲ ਮਿਲ ਕੇ ਚੱਲਣਾ ਚਾਹੀਦਾ। ਸੋ ਆਪਾਂ ਵੀ ਕਹਿੰਦੇ ਹਾਂ ਇਹੋ ਜਿਹੀਆਂ ਸੰਸਥਾਵਾਂ, ਇਹੋ ਜਿਹੀਆਂ ਹੋਰ ਜਿਹੜੇ ਹੈਗੇ ਆ ਮਤਲਬ ਧਾਰਮਿਕ ਜਥੇਬੰਦੀਆਂ ਜਾਂ ਹੋਰ ਇਹੋ ਜਿਹੇ ਕੰਮਾਂ 'ਚ ਜਿਹੜਾ ਹੈਗਾ ਅੱਗੇ ਹੋਣੀਆਂ ਚਾਹੀਦੀਆਂ ਨੇ। ਦੇਖਦੇ ਰਹੋ ਸਾਡੀ ਰਿਪੋਰਟ। ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ, ਦੇਖਦੇ ਰਹੋ ਹਮਦਰਦ ਟੀਵੀ। ਸਤਿ ਸ਼੍ਰੀ ਅਕਾਲ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ। ਹਮਦਰਦ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਨਮਨ। ਦੋਸਤੋ, ਜਿੱਥੇ ਬਾਬਾ ਭੀਮ ਰਾਓ ਅੰਬੇਡਕਰ ਸਾਹਿਬ ਜੀ ਦੇ ਜਿਹੜਾ ਹੈਗਾ ਜਨਮ ਦਿਹਾੜੇ ਦੇ ਮੌਕੇ ਇਹਨਾਂ ਨੇ ਪੈਦਲ ਮਾਰਚ ਕੀਤਾ, ਇਸ ਸਮੇਂ ਸਾਡੇ ਨਾਲ ਮੌਜੂਦ ਨੇ ਕੋਟਕਪੂਰਾ ਦੇ ਸਮਾਜ ਸੇਵੀ ਵੀ ਨੇ, ਕੋਟਕਪੂਰਾ ਦੇ ਜੋ ਮਹਾਨ ਸ਼ਖਸੀਅਤ ਬਲਜੀਤ ਸਿੰਘ ਖਿਵਾਈ, ਉਹਨਾਂ ਨੂੰ ਮਿਲਾਉਂਦੇ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ। ਅੱਜ ਸੌ ਸਪੋਰਟਸ ਐਂਡ ਵੈਲਫੇਅਰ ਸੁਸਾਇਟੀ ਔਰ ਬਾਬਾ ਭੀਮ ਰਾਓ ਅੰਬੇਦਕਰ ਫਾਰਮ ਜਿਹੜੀ ਹੈ, ਉਹਨਾਂ ਨੇ ਅੱਜ ਇੱਕ ਉਪਰਾਲਾ ਕੀਤਾ ਨੌਜਵਾਨ ਬੱਚਿਆਂ ਨੂੰ ਜਾਗਰੂਕ ਕਰਨ ਲਈ। 133ਵਾਂ ਜਨਮ ਦਿਨ ਬਾਬਾ ਸਾਹਿਬ ਦਾ ਮਨਾ ਰਹੇ ਆ, ਜਿਹਦੇ ਵਿੱਚ ਬੜੀ ਵੱਡੀ ਗਿਣਤੀ ਦੇ ਵਿੱਚ ਇੱਕ ਪੈਦਲ ਮਾਰਚ ਕੱਢਿਆ ਜਾ ਰਿਹਾ ਹੈ। ਨੌਜਵਾਨ ਬੱਚੇ, ਬੱਚੀਆਂ, ਭੈਣਾਂ ਸਾਡੀਆਂ ਨੇ ਸ਼ਮੂਲੀਅਤ ਕੀਤੀ ਹੈ ਔਰ ਬਾਬਾ ਸਾਹਿਬ ਦੀਆਂ ਸਿੱਖਿਆਵਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਇਹ ਮੁਹਿੰਮ ਕੀਤੀ ਹੈ। ਸੋ ਬੜਾ ਵਧੀਆ ਉਪਰਾਲਾ ਹੈ। ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਵੀ ਬੇਨਤੀ ਕਰਦਾ ਵੀ ਆਪਾਂ ਇਦਾਂ ਦੇ ਸਿੰਬਲ ਆਫ ਨੌਲੇਜ ਜਿਹਨੂੰ ਕਿਹਾ ਗਿਆ ਬਾਬਾ ਸਾਹਿਬ ਨੂੰ, ਉਹਨਾਂ ਦੀਆਂ ਜੀਵਨ ਦੀਆਂ ਸਿੱਖਿਆਵਾਂ ਨੂੰ ਜ਼ਰੂਰ ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕਰਨ ਦੀ, ਲਾਗੂ ਕਰਨ ਦੀ ਕੋਸ਼ਿਸ਼ ਕਰੀਏ, ਤਾਂ ਜੋ ਇੱਕ ਸਮਾਨਤਾ ਵਾਲਾ ਸਮਾਜ ਸਿਰਜਣ ਦੀ ਕੋਸ਼ਿਸ਼ ਜਿਹੜੀ ਕੀਤੀ ਸੀ ਉਹਨਾਂ ਨੇ, ਉਹਨੂੰ ਸਿਰਜ ਸਕੀਏ। ਸੋ ਬੜਾ ਵਧੀਆ ਉਪਰਾਲਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਥੇਬੰਦੀ ਇਸੇ ਤਰ੍ਹਾਂ ਉਪਰਾਲੇ ਕਰਦੀ ਰਹੇਗੀ।
ਠੀਕ ਹੈ ਜੀ, ਇਹ ਸੀਗੇ ਕੋਟਕਪੂਰਾ ਦੇ ਸਮਾਜ ਸੇਵੀ ਬਲਜੀਤ ਸਿੰਘ ਖਿਵਾਈ। ਇਹਨਾਂ ਨੇ ਬਹੁਤ ਚੰਗੇ ਵਿਚਾਰ ਦਿੱਤੇ, ਇਸ ਸੰਸਥਾ ਦਾ ਜਿਹੜਾ ਹੈਗਾ ਕੰਮ ਵੀ ਜਿਹੜੇ ਕਰ ਰਹੇ ਚੰਗੇ ਦੱਸਿਆ ਇਹਨਾਂ ਨੂੰ, ਤੇ ਇਹਨਾਂ ਦੀਆਂ ਇਹੋ ਜਿਹੀਆਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਉਣੀ ਚਾਹੀਦੀਆਂ, ਕੰਮ ਹੋਣੇ ਚਾਹੀਦੇ ਨੇ ਇਹੋ ਜਿਹੇ। ਦੇਖਦੇ ਰਹੋ ਹਮਦਰਦ ਟੀਵੀ, ਮੈਂ ਕੋਟਕਪੂਰਾ ਤੋਂ ਰੋਹਿਤ ਆਜ਼ਾਦ।
ਤੁਸੀਂ ਦੇਖ ਰਹੇ ਹੋ Azad Bharat News. ਜ਼ਿਆਦਾ ਜਾਣਕਾਰੀ ਲਈ Azad Bharat News ਨੂੰ YouTube ਅਤੇ Facebook ਤੇ ਲਾਈਕ, ਸ਼ੇਅਰ, ਕਮੈਂਟ ਕਰਨ ਦੇ ਨਾਲ ਨਾਲ ਸਬਸਕ੍ਰਾਈਬ ਵੀ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ ਤੁਸੀਂ Azad Bharat News.